ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਕਰੀਆ, ਜਿਸ ਤਰ੍ਹਾਂ ਕਿ ਪਤਾ ਹੈ ਤੁਹਾਨੂੰ ਕਿ ਆਪਾਂ ਨਾ ਪਿਛਲੇ ਦਿਨਾਂ 'ਚ Bhai sarbjit singh dhunda ਜੀ, ਉਹਨਾਂ ਦੀ ਇੱਕ ਵੀਡੀਓ ਲੈ ਕੇ ਆਏ ਸੀ, ਜਿਹਦਾ ਟਾਈਟਲ ਸੀ ਚੁਪਹਿਰੇ।
ਹਾਂ, ਪਿਛਲੇ ਮਹੀਨੇ ਦੀ ਗੱਲ।
ਹਾਂਜੀ, ਪਿਛਲੇ ਮਹੀਨੇ। ਤੇ ਉਹ ਵੀਡੀਓ ਵਾਇਰਲ ਬਹੁਤ ਜ਼ਿਆਦਾ ਹੋਈ ਤੇ ਉਹਦੇ ਤੇ ਨਾ ਕਾਫੀ ਕੰਟਰੋਵਰਸੀਜ਼ ਬਣੀਆਂ। ਕੁਛ ਮਤਲਬ ਕਿ ਸਿੱਖ ਪ੍ਰਚਾਰਕ ਨੇ ਉਹਨਾਂ ਦੇ ਖਿਲਾਫ ਗੱਲ ਕਰ ਰਹੇ ਨੇ ਕਿ ਉਹਨਾਂ ਨੇ ਜੋ ਉਹਦੇ 'ਚ ਬਿਆਨ ਕੀਤਾ ਨਾ, ਉਹ ਠੀਕ ਨਹੀਂ ਹੈ।
ਸਹੀ ਹੋ।
ਤੇ ਇੱਕ ਸਿੱਖ ਪ੍ਰਚਾਰਕਾਂ ਨੇ, ਉਹਨਾਂ ਨੇ ਕਾਫੀ ਉਹਦੇ ਖਿਲਾਫ ਸਖਤ ਅਲਫਾਜ਼ ਬੋਲੇ ਨੇ।
ਕਾਊਂਟਰ।
ਹਾਂਜੀ, ਕਾਊਂਟਰ ਉਹਨਾਂ ਨੂੰ ਕੀਤਾ ਤੇ ਸਖਤ ਅਲਫਾਜ਼ ਬੋਲੇ ਨੇ। ਤੇ ਇਸ ਚੀਜ਼ ਤੇ ਗੱਲ ਕਰ ਰਹੇ ਨੇ Bhai harmandeep singh, ਇਹ ਵੀ ਇੱਕ ਪ੍ਰਚਾਰਕ ਨੇ, ਥੋੜ੍ਹੇ ਯੰਗ ਪ੍ਰਚਾਰਕ ਨੇ, ਉਹ ਇਸ ਚੀਜ਼ ਤੇ ਗੱਲ ਕਰ ਰਹੇ ਨੇ ਕਿ ਕਿਆ ਕੌਣ ਸਹੀ ਹੈ ਤੇ ਕੌਣ ਗਲਤ ਹੈ। ਇਹ ਆਪਾਂ ਹੁਣ ਵੀਡੀਓ ਦੇਖਦੇ ਹਾਂ।
ਦੇਖੋ, ਸਿੱਖ ਕੌਮ ਦੇ ਵਿੱਚ ਆਪਸੀ ਵਿਚਾਰਧਾਰਕ ਜਿਹੜੇ ਟਕਰਾਅ ਨੇ, ਉਹ ਚੱਲਦੇ ਰਹਿੰਦੇ ਆ। ਹੁਣ ਇੱਕ ਵਿਵਾਦ ਕੌਮ ਦੇ ਵਿੱਚ ਬੜਾ ਭਖਿਆ ਵਾ ਚੁਪਹਿਰੇ ਨੂੰ ਲੈ ਕੇ। ਬਾਬਾ ਦੀਪ ਸਿੰਘ ਦੇ ਸਥਾਨ ਤੇ ਸ਼ਹੀਦਾਂ ਸਾਹਿਬ ਗੁਰਦੁਆਰੇ ਸੰਗਤਾਂ ਬਾਣੀ ਪੜ੍ਹਦੀਆਂ ਨੇ। ਸਾਡੇ ਇੱਕ ਪ੍ਰਚਾਰਕ ਨੇ, ਸਰਬਜੀਤ ਸਿੰਘ ਧੂੰਦੇ ਨੇ, 23 ਜੂਨ 2025 ਨੂੰ ਇੱਕ ਵਿਦੇਸ਼ ਦੇ ਵਿੱਚ ਕਿਸੇ ਗੁਰਦੁਆਰੇ ਦੇ ਵਿੱਚ ਕਥਾ ਦੇ ਦੌਰਾਨ ਗੱਲ ਕੀਤੀ ਕਿ ਜਿਹੜੀ ਬਾਣੀ ਪੜ੍ਹਨੀ ਆ, ਇਹ ਕਿਸੇ ਸਵਾਰਥ ਵਾਸਤੇ ਨਾ ਬਾਣੀ ਪੜ੍ਹੋ। ਦੇਖੋ, ਇਹ ਗੱਲ ਮੈਂ ਵੀ ਬੜੀ ਵਾਰੀ ਕਰ ਚੁੱਕਾ ਵਾਂ, ਪਰ ਮੇਰਾ ਕਰਨ ਦਾ ਥੋੜ੍ਹਾ ਤਰੀਕਾ ਹੋਰ ਸੀ। ਮੈਂ ਗੱਲ ਇਸ ਤਰ੍ਹਾਂ ਕੀਤੀ ਸੀ ਵੀ ਗੁਰੂ ਦੇ ਕੋਲ ਜਾ ਕੇ, ਗੁਰੂ ਗ੍ਰੰਥ ਸਾਹਿਬ ਦੇ ਕੋਲ ਸਾਹਮਣੇ ਸਨਮੁਖ ਖੜ੍ਹੇ ਹੋ ਕੇ ਕਿਸੇ ਬੰਦੇ ਨੇ ਗੁਰੂ ਦੇ ਕੋਲੋਂ ਧੀਆਂ ਪੁੱਤਰ ਮੰਗੇ ਹੋਣ, ਉਹਨੂੰ ਮਿਲੇ ਹੋਣ ਨਾ ਮਿਲੇ ਹੋਣ, ਸਾਨੂੰ ਨਹੀਂ ਪਤਾ। ਕਿਸੇ ਬੰਦੇ ਨੇ ਗੁਰੂ ਦੇ ਕੋਲੋਂ ਜਾ ਕੇ ਗੱਡੀਆਂ, ਕਾਰਾਂ, ਕੋਠੀਆਂ ਮੰਗੀਆਂ ਹੋਣ, ਉਹਨੂੰ ਮਿਲੀਆਂ ਹੋਣ ਨਾ ਮਿਲੀਆਂ ਹੋਣ, ਸਾਨੂੰ ਨਹੀਂ ਪਤਾ। ਪਰ ਕਿਸੇ ਬੰਦੇ ਨੇ ਗੁਰੂ ਦੇ ਕੋਲ ਹੱਥ ਜੋੜ ਕੇ ਤੇ ਗੁਰੂ ਦੇ ਕੋਲੋਂ ਗੁਰੂ ਨੂੰ ਮੰਗਿਆ ਹੋਵੇ, ਉਹਨੂੰ ਗੁਰੂ ਨਾ ਮਿਲਿਆ ਹੋਵੇ, ਐਦਾਂ ਕਦੀ ਨਹੀਂ ਹੋ ਸਕਦਾ। ਮੈਂ ਵੀ ਇਹ ਗੱਲ ਬੜੀ ਵਾਰੀ ਕੀਤੀ ਆ। ਹੁਣ ਅਸਲ ਵਿੱਚ ਜਿਹੜੀ ਸਰਬਜੀਤ ਧੂੰਦੇ ਨੇ ਗੱਲ ਕੀਤੀ ਸੀ ਵਿਦੇਸ਼ ਦੀ ਧਰਤੀ ਤੇ, ਦੇਖੋ, ਅੱਜ ਚੁਪਹਿਰਾ ਕਰਨਾ ਕੋਈ ਮਾੜੀ ਗੱਲ ਨਹੀਂ ਆ, ਮੈਂ ਗੱਲ ਪਹਿਲਾਂ ਕਲੀਅਰ ਕਰਾਂ, ਬਾਣੀ ਪੜ੍ਹਨੀ ਆ ਕੋਈ ਮਾੜੀ ਗੱਲ ਨਹੀਂ ਗੀ, ਪਰ ਉਹ ਗੱਲ ਮਾੜੀ ਆ ਜਿੱਥੇ ਗੱਲ ਇਹ ਹੁੰਦੀ ਆ, ਮੈਂ ਪੰਜ ਚੁਪਹਿਰੇ ਕਰੂੰਗਾ, ਮੇਰਾ ਫਲਾਨੇ ਥਾਂ ਦਾ ਵੀਜ਼ਾ ਲੱਗ ਜੇ। ਬਾਬਾ ਜੀ, ਮੈਂ ਪੰਜ ਚੁਪਹਿਰੇ ਕਰੂੰਗਾ, ਮੈਨੂੰ ਗੱਡੀ ਮਿਲ ਜੇ। ਤਾਂ ਸਵਾਲ ਉੱਥੇ ਇਹ ਉੱਠਦਾ ਵਾ ਵੀ ਜੇਕਰ ਗੱਡੀ ਨਾ ਮਿਲੀ, ਜੇਕਰ ਬਾਹਰ ਦਾ ਵੀਜ਼ਾ ਨਾ ਲੱਗਾ, ਤੇ ਮੁੜ ਕੇ ਤੇ ਬਾਬੇ ਦੀਪ ਸਿੰਘ ਤੋਂ ਭਰੋਸਾ ਉੱਠ ਗਿਆ ਵੀ ਨਹੀਂ, ਇੱਥੇ ਹੈ ਕੁਝ ਨਹੀਂ ਹੈ। ਤਾਂ ਖੈਰ, ਮੇਰੇ ਕਹਿਣ ਤੋਂ ਭਾਵ ਜਿਹੜੀ ਸਾਡੇ ਗੱਲ ਕਰਨ ਤੋਂ ਧੂੰਦੇ ਦਾ ਵੀ ਜਿਹੜੀ ਮੈਂ ਗੱਲ ਸਮਝੀ ਪ੍ਰਚਾਰਕ ਦੀ, ਮੈਂ ਨਾਂ ਲੈ ਕੇ ਬੋਲ ਰਿਹਾ ਵਾਂ, ਜਿਹੜੀ ਧੂੰਦੇ ਪ੍ਰਚਾਰਕ ਦੀ ਮੈਂ ਗੱਲ ਸਮਝੀ, ਉਹ ਮੈਂ ਇਹ ਸਮਝੀ ਆ ਵੀ ਉਹਨੇ ਗੱਲ ਇਹ ਕੀਤੀ ਵੀ ਬਾਣੀ ਪੜ੍ਹਨੀ ਆ, ਗੁਰੂ ਨੂੰ ਪਾਉਣ ਵਾਸਤੇ ਬਾਣੀ ਪੜ੍ਹੋ, ਕਿਸੇ ਦੁਨਿਆਵੀ ਪਦਾਰਥ ਪਾਉਣ ਵਾਸਤੇ ਬਾਣੀ ਨਾ ਪੜ੍ਹੋ। ਹੁਣ ਉਹ ਵੀਡੀਓ ਤੁਹਾਨੂੰ ਪਤਾ ਬੜੀ ਵਾਇਰਲ ਹੋਈ।
ਉਹਦੇ ਵਿੱਚ ਗੱਲ ਜਿਹੜੀ ਕੀਤੀ ਵੀ ਆਠ ਪਹਿਰ ਅਰਾਧੀਏ, ਸਾਸ ਸਾਸ ਸਿਮਰੋ ਗੋਬਿੰਦ, ਜਾਂ ਬਾਣੀ 'ਚ ਆਪਾਂ ਪੜ੍ਹਦੇ ਹਾਂ, ਊਠਤ ਬੈਠਤ ਸੋਵਤ ਧਿਆਈਏ, ਮਾਰਗ ਚਲਤ ਹਰੇ ਹਰ ਗਾਈਏ। ਉਹ ਹਵਾਲੇ ਦੇ ਕੇ ਧੁੰਦਾ ਸਾਹਿਬ ਨੇ ਵੀ ਗੱਲ ਕੀਤੀ। ਹੁਣ ਦਿਨ ਆਇਆ 1 ਜੁਲਾਈ 2025 ਦਾ। ਸਾਡਾ ਇੱਕ ਬਹੁਤ ਨਾਮੀ ਢਾਡੀ ਜਥਾ ਵਾ, ਸਾਡੀ ਵੱਡੀ ਭੈਣ ਆ, ਉਹਨੇ ਦੇਖੋ ਚੰਗੇ ਮੁੱਦੇ ਵੀ ਬਹੁਤ ਚੁੱਕੇ ਆ। ਪੰਜਾਬ ਦੇ ਵਿੱਚ ਨਸ਼ਿਆਂ ਦੇ ਮੁੱਦੇ ਉਹਨੇ ਸਾਡੀ ਭੈਣ ਨੇ ਚੁੱਕੇ। ਸਾਡੀ ਉਸ ਭੈਣ ਨੇ ਕਬਰਾਂ ਦੇ ਮੁੱਦੇ ਆ, ਲਾਡੀ ਸ਼ਾਹ, ਮਹਾਰਾਜ ਸ਼ਾਹ ਦੇ ਜਿਹੜੇ ਡੇਰੇ ਆ ਨਕੋਦਰ ਵਰਗੇ, ਇਹਨਾਂ ਡੇਰਿਆਂ ਬਾਰੇ ਉਸ ਭੈਣ ਨੇ ਬਹੁਤ ਮੁੱਦੇ ਚੁੱਕੇ ਤੇ ਡਟ ਕੇ ਮੈਂ ਕਹਿੰਦਾ ਵੀ ਸਾਹਮਣਾ ਵੀ ਕੀਤਾ।
ਉਹਨਾਂ ਦੀ ਵੀਡੀਓ ਵੇਖਣੀ ਚਾਹੀਦੀ।
ਉਸ ਭੈਣ ਵੱਲੋਂ ਦਿਨ 1 ਜੁਲਾਈ 2025 ਨੂੰ ਆਪਣੀ ਸਟੇਜ ਤੇ ਗੱਲ ਕੀਤੀ ਗਈ, ਵੀਡੀਓ ਜਨਤਕ ਕੀਤੀ ਗਈ, ਤੇ ਫਿਰ ਸ਼ਬਦਾਵਲੀ ਕਿਵੇਂ ਦੀ ਵਰਤੀ ਵੀ ਇੱਕ ਅਖੌਤੀ ਬਿਆਨ ਦਿੰਦਾ ਪਿਆ ਵਾ। ਪਹਿਲੀ ਤੇ ਗੱਲ ਸ਼ੁਰੂਆਤ ਦੇ ਵਿੱਚ ਹੀ ਗੱਲ ਕਿਹੜੀ ਕਰਤੀ ਵੀ ਵੇਖੋ ਸਾਡੇ ਵਿੱਚ ਮਤਭੇਦ 100 ਹੋਣ, ਮਤਭੇਦ ਕਈ ਵਾਰੀ ਦੋ ਭੈਣ ਭਰਾਵਾਂ ਦੇ ਵੀ ਹੁੰਦੇ ਆ, ਪਤੀ ਪਤਨੀ ਦੇ ਵੀ ਹੁੰਦੇ ਆ, ਪਿਓ ਪੁੱਤਰਾਂ ਦੇ ਵੀ ਹੁੰਦੇ ਆ, ਪਰ ਜਿਹੜੀ ਮੁੱਕ ਦੀ ਗੱਲ, ਜਿਹੜੀ ਗੱਲ ਕਰ ਦੇਣੀ, ਇੱਕ ਅਖੌਤੀ ਵੱਲੋਂ ਬਿਆਨ ਦਿੱਤਾ ਗਿਆ ਵਾ, ਅਹੇ ਜੀ ਚੁਪਹਿਰੇ ਤੇ ਬਾਣੀ ਪੜ੍ਹਨਾ ਪਖੰਡ ਹੈ। ਹੁਣ ਮੈਨੂੰ ਇਹ ਕਲਿੱਪ ਕਿਤੇ ਧੁੰਦੇ ਦੀ ਕਲਿੱਪ ਦੇ ਵਿੱਚੋਂ ਲੱਭ ਕੇ ਵਿਖਾ ਦਿਓ ਜਿੱਥੇ ਧੁੰਦੇ ਨੇ ਇਹ ਗੱਲ ਕਹੀ ਹੋਵੇ ਵੀ ਬਾਣੀ ਪੜ੍ਹਨੀ ਪਖੰਡ ਆ। ਈਵਨ ਇੱਕ ਬੇਨਤੀ ਮੈਂ ਹੋਰ ਕਰੂੰਗਾ, ਜਿਹੜੇ ਡੇਰੇਦਾਰ ਆ ਨਾਨਕਸਰ ਵਾਲੇ ਡੇਰੇਦਾਰ, ਜਿਹੜੇ ਬਾਬੇ ਨੂੰ ਪਿਛਲੇ ਦਿਨੀਂ ਵਿਆਹ ਦਾ ਸੁਪਨਾ ਆਇਆ ਸੀਗਾ, ਉਸ ਬਾਬੇ ਦੀ ਮੇਰੇ ਕੋਲ ਕਲਿੱਪ ਪਈ ਹੈ। ਉਹਨੇ ਉਦਾਹਰਨ ਕਿਵੇਂ ਦਿੱਤੀ ਸੀਗੀ? ਉਹਨੇ ਉਦਾਹਰਨ ਦਿੱਤੀ ਸੀ ਵੀ ਜਿਵੇਂ ਇੱਕ ਗੋਲੀ ਪਿਸਤੌਲ ਤੋਂ ਬਿਨਾਂ ਨਹੀਂ ਚੱਲ ਸਕਦੀ, ਉਹ ਆਂਹਦਾ ਉਵੇਂ ਹੀ ਬਾਣੀ ਸਾਧੂ ਤੋਂ ਬਿਨਾਂ ਨਹੀਂ ਚੱਲ ਸਕਦੀ। ਕਹਿਣ ਤੋਂ ਭਾਵ ਕਿ ਡਾਇਰੈਕਟ ਤੁਸੀਂ ਬਾਣੀ ਨਾ ਪੜ੍ਹੋ, ਬਾਣੀ ਸਾਡੇ ਕੋਲੋਂ ਪੜ੍ਹਾਓ। ਅੱਛਾ, ਉਹਨਾਂ ਵੱਲ ਬੋਲਣ ਰਾਜੀ ਨਹੀਂ ਕਿ ਕੋਈ ਸਹਿਮਤ ਹੋ? ਤੇ ਜਿਹੜੇ ਨਿੱਤ ਆਪਣੀਆਂ ਸਟੇਜਾਂ ਤੇ ਧੁੰਦੇ ਵਰਗੇ ਪ੍ਰਚਾਰਕ ਕਹਿੰਦੇ ਆ ਕਿ ਸਿੱਖੋ, ਆਪ ਬਾਣੀ ਪੜ੍ਹੋ, ਆਪ ਅਰਥ ਕੱਢੋ ਤੇ ਆਪ ਆਪਣੇ ਘਰਾਂ ਦੇ ਵਿੱਚ ਸਹਿਜ ਪਾਠ ਕਰੋ, ਉਹਨਾਂ ਨੂੰ ਕੀ ਕਹਿ ਤਾ? ਉਹਨਾਂ ਬਾਰੇ ਕਹਿ ਤਾ ਵੀ ਵੇਖੋ ਇਹ ਬਾਣੀ ਪੜ੍ਹਨ ਤੋਂ ਰੋਕਦੇ ਆ। ਮੈਨੂੰ ਕੋਈ ਧੁੰਦੇ ਦੀ ਇੱਕ ਕੋਈ ਕਲਿੱਪ ਕੱਢ ਕੇ ਵਿਖਾ ਦੇ ਜਿੱਥੇ ਧੁੰਦੇ ਨੇ ਬਾਣੀ ਪੜ੍ਹਨ ਤੋਂ ਰੋਕਿਆ ਹੋਵੇ ਕਿਸੇ ਨੂੰ। ਹੁਣ ਗੱਲ ਛੋਟੀ ਜਿਹੀ ਕਰੀਏ ਚੁਪਹਿਰੇ ਦੀ। ਦੇਖੋ, ਮੈਂ ਤੇ ਪਹਿਲਾਂ ਗੱਲ ਕਲੀਅਰ ਕਰਤੀ ਵੀ ਬਾਣੀ ਪੜ੍ਹਨੀ ਕੋਈ ਚੁਪਹਿਰੇ ਤੇ ਮਾੜੀ ਗੱਲ ਨਹੀਂ ਗੀ, ਲੇਕਿਨ ਦੁਨਿਆਵੀ ਚੀਜ਼ਾਂ ਮੰਗਣ ਵਾਸਤੇ ਨਾ ਬਾਣੀ ਪੜ੍ਹੋ। ਇੱਥੇ ਤੇ ਸੁਖਮਨੀ ਸਾਹਿਬ ਲਿਖਣ ਵਾਲੇ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਆਪ ਤੱਤੀ ਤਵੀ ਤੇ ਬੈਠਣਾ ਪਿਆ। ਸੰਗਤ ਜੀ, ਧਿਆਨ ਨਾਲ ਗੱਲ ਸੁਣਿਓ, ਫੋਨ ਛੱਡ ਦਿਓ 2 ਮਿੰਟ। ਆਪ ਤੱਤੀ ਤਵੀ ਤੇ ਬੈਠਣਾ ਪਿਆ।
ਤੇ ਉਬਲਦੀ ਦੇਗ ਦੇ ਵਿੱਚ ਵੀ ਉਬਲਣਾ ਪਿਆ ਤੇ ਸਿਰ ਦੇ ਵਿੱਚ ਰੇਤ ਵੀ ਸਹਿਣੀ ਪਈ ਆਪਣੇ। ਤੇ ਬਾਣੀ ਸੁਖਮਨੀ ਸਾਹਿਬ ਦੀ ਲਿਖੀ ਕਿਹਨਾਂ, ਉਚਾਰੀ ਕਿਹਨਾਂ ਸੀ? ਗੁਰੂ ਅਰਜਨ ਸਾਹਿਬ ਨੇ। ਇੱਥੇ ਤੇ ਬੰਦ ਬੰਦ ਵੀ ਕਟਾਉਣੇ ਪਏ ਆ। ਤੇ ਪਰ ਜੇ ਤਾਂ ਵੀ ਅੱਜ ਦਾ ਸਿੱਖ ਆਖੇ ਵੀ ਸਾਨੂੰ ਦੁਨਿਆਵੀ ਚੀਜ਼ ਮਿਲ ਜੇ, ਤੇ ਫਿਰ ਦੁਨਿਆਵੀ ਲਾਲਚਾਂ ਵਾਸਤੇ ਤੇ ਮਾਫ ਕਰਨਾ ਬਾਣੀ ਨਹੀਂ ਗੀ। ਅਸੀਂ ਅੱਜ ਦੁਨਿਆਵੀ ਲਾਲਚਾਂ ਵਾਸਤੇ ਬਣਾਤੀ। ਫਿਰ ਅੱਛਾ, ਕਮਾਲ ਦੀ ਗੱਲ ਵੇਖੋ, ਇਹ ਜਿੰਨੇ ਵੀ ਸੱਚ ਦੇ ਬੁਲਾਰੇ ਆ ਨਾ, ਜਿਹੜੇ ਆਪਣੇ ਆਪ ਨੂੰ ਅਹਿਮ ਫੀਲ ਕਰਾਉਂਦੇ ਆ। ਇੱਕ ਸਾਡੀ ਭੈਣ ਦਿੱਲੀ ਤੋਂ ਹੀ ਕੀਰਤਨ ਕਰਦੀ ਸੀ, ਉਹਨੇ ਪਜਾਮੇ ਵਾਲੀ ਗੱਲ ਤੁਹਾਨੂੰ ਪਤਾ ਹੋਵੇ ਕੀਤੀ, ਉਹ ਵੀ ਆਪਣੇ ਆਪ 'ਚ ਬੜੀ ਵੱਡੀ ਫੀਲਿੰਗ ਚੱਕੀ ਫਿਰਦੀ ਸੀ ਕਿ ਮੈਂ ਵੀ ਖਰੇ ਸਟੇਜਾਂ ਤੇ ਬੜਾ ਸੱਚ ਦਾ ਪ੍ਰਚਾਰ ਕਰਦੀ ਹਾਂ। ਪਰ ਕੇਵਲ ਤੇ ਕੇਵਲ ਇਹ ਆਪਣੇ ਆਪ ਦੇ ਉੱਤੇ ਆਪੇ ਭਰਮ ਪਾਲੀ ਬੈਠਣਾ ਕਿ ਮੈਂ ਬੜਾ ਸੱਚ ਦਾ ਬੁਲਾਰਾ ਵਾਂ, ਇਹ ਕੇਵਲ ਤੇ ਕੇਵਲ ਬਹੁਤ ਵੱਡਾ ਭਰਮ ਹੁੰਦਾ ਵਾ। ਸੱਚ ਦਾ ਪ੍ਰਚਾਰ ਉਹ ਹੁੰਦਾ ਵਾ ਜਿੱਥੇ ਸੱਚੀ ਸਹੀ ਨੂੰ ਸਹੀ ਕਿਹਾ ਜਾਵੇ ਤੇ ਗਲਤ ਨੂੰ ਗਲਤ ਕਿਹਾ ਜਾਵੇ। ਮਹਾਰਾਜ ਬਾਣੀ ਦੇ ਵਿੱਚ ਕਹਿੰਦੇ ਆ, ਜਪਜੀ ਸਾਹਿਬ ਪੜ੍ਹਦੇ ਆ, ਤੀਰਥ ਨਾਵਾਂ ਜੇ ਤਿਸ ਭਾਵਾਂ ਵਿਣ ਭਾਣੇ ਕੇ ਨਾਏ ਕਰੀ, ਜੇਤੀ ਸਿਰ ਠੋਪਾਏ ਵੇਖਾਂ ਵਿਣ ਕਰਮਾ ਕੇ ਮਿਲੇ ਲਈ। ਜਾਂ ਹੋਰ ਆਪਾਂ ਕਈ ਉਦਾਹਰਨਾਂ ਬਾਣੀ ਦੇ ਵਿੱਚੋਂ ਲੈ ਲਈਏ। ਗੱਲ ਮੇਰੀ ਧਿਆਨ ਨਾਲ ਸੁਣਿਓ। ਜਲ ਕੇ ਮਜਨ ਜੇਗਾ ਧੋਵੈ, ਨਿਤ ਨਿਤ ਮਿੰਡਕ ਨਾਵੇ। ਮਨ ਮੈਲਾ ਸਭ ਕੁਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਇਹ ਜੱਗ ਭਰਮ ਭੁਲਾਇਆ ਵਿਰਲਾ ਬੁੱਝੈ ਕੋਏ।
ਸਹੀ ਗੱਲ।
ਸਹਿਮਤ ਹੋ? ਕਹਿਣ ਤੋਂ ਭਾਵ ਤੀਰਥਾਂ ਦਾ ਮਹਾਰਾਜ ਨੇ ਖੰਡਨ ਕੀਤਾ ਵਾ। ਲੇਕਿਨ ਅੱਜ ਜਿਹੜੇ ਸਾਡੇ ਮਹਾਂਪੁਰਖ, ਸਾਡੇ ਬਾਬਾ ਜੀ ਹੁਣੀ ਜਿਹੜੇ ਤੀਰਥ ਇਸ਼ਨਾਨ ਕਰਦੇ ਫਿਰਦੇ ਆ, ਇਹ ਸੱਚ ਦਾ ਪ੍ਰਚਾਰ ਥੋੜ੍ਹਾ ਜਿਹਾ ਉਹਨਾਂ ਤੇ ਵੀ ਕਰ ਲਿਆ ਕਰੋ। ਜਿਹੜੇ ਅੰਮ੍ਰਿਤਸਰ ਦੇ ਸਰੋਵਰਾਂ ਨੂੰ ਛੱਡ ਕੇ ਤੇ ਤੀਰਥਾਂ ਦੇ ਤੁਰੇ ਫਿਰਦੇ ਆ, ਅੰਮ੍ਰਿਤਸਰ ਦੇ ਪੰਜਾਂ ਸਰੋਵਰਾਂ ਨੂੰ ਛੱਡ ਕੇ, ਇਹ ਕਦੀ ਉਹਨਾਂ ਤੇ ਵੀ ਸੱਚ ਦਾ ਪ੍ਰਚਾਰ ਕਰ ਲਿਆ ਕਰੋ ਭਲਿਓ। ਮੇਰੀ ਵੱਡੀ ਭੈਣ, ਕੈਮਰੇ ਅੱਗੇ ਵੇਖ ਕੇ ਮੈਂ ਬੇਨਤੀ ਕਰਦਾ, ਉਹਨਾਂ ਤੇ ਵੀ ਸੱਚ ਦਾ ਪ੍ਰਚਾਰ ਕਰਿਆ ਕਰੋ। ਸਟੇਜਾਂ ਦੇ ਗੁਰੂ ਦੀ ਹਜ਼ੂਰੀ ਦੇ ਵਿੱਚ ਨਾਨਕਸਰ ਦੇ ਬਾਬੇ ਨੇ ਇੱਕ ਨੇ ਇਹ ਗੱਲ ਕੀਤੀ ਸੀ ਕਿ ਮੈਂ ਸੁੱਤਾ, ਉਹ ਆਂਦਾ ਸੁੱਤੇ ਨੂੰ ਮੈਨੂੰ ਰਾਤ ਨੂੰ ਸੁਪਨਾ ਆਇਆ। ਸੁਪਨਾ ਕਾਹਦਾ? ਕੋਈ ਕੌਮ ਦੀ ਚੜ੍ਹਦੀ ਕਲਾ ਦਾ ਨਹੀਂ। ਕਾਹਦਾ ਸੁਪਨਾ? ਕੋਈ ਬੰਦੀ ਸਿੰਘਾਂ ਦੀ ਰਿਹਾਈ ਦਾ ਨਹੀਂ। ਕਾਹਦਾ ਸੁਪਨਾ? ਕੋਈ ਅੰਮ੍ਰਿਤ ਸੰਚਾਰ ਕਰਾਉਂਦਿਆਂ ਦਾ ਨਹੀਂ। ਕੋਈ ਸੰਗਤ, ਕੋਈ ਸਿੱਖਾਂ ਦੀ ਚੜ੍ਹਦੀ ਕਲਾ ਦਾ ਸੁਪਨਾ ਨਹੀਂ ਆਇਆ। ਕਾਹਦਾ ਸੁਪਨਾ ਆਇਆ? ਆਂਦਾ ਮੈਂ ਰਾਤੀ ਸੁੱਤਾ ਤੇ ਮੈਨੂੰ ਆਂਦਾ ਸੁਪਨੇ 'ਚ ਰਾਤੀ ਵਿਆਹ ਦਾ ਸੁਪਨਾ ਮੇਰੇ ਦਾ ਆਇਆ। ਬਾਬੇ ਨੇ ਸਟੇਟਮੈਂਟ ਦਿੱਤੀ। ਤੇ ਕਮਾਲ ਦੀ ਗੱਲ ਵੇਖੋ, ਸਾਹਮਣੇ ਬੈਠੀਆਂ ਬੀਬੀਆਂ, ਸਾਹਮਣੇ ਬੈਠੀ ਸੰਗਤ ਹੱਸ ਰਹੀ ਸੀ। ਇਹ ਕਦੀ ਸੱਚ ਦਾ ਪ੍ਰਚਾਰ ਸਾਡਾ ਉਹਨਾਂ ਵਾਰੀ ਵੀ ਚੱਲੂਗਾ ਥੋੜ੍ਹਾ ਬਹੁਤਾ, ਕਦੀ ਉਹਨਾਂ ਵਾਰੀ ਵੀ ਸੱਚ ਦਾ ਆਪਾਂ ਪ੍ਰਚਾਰ ਕਰਾਂਗੇ। ਸਟੇਜਾਂ ਤੇ ਗੰਦੇ ਗਾਣੇ ਗਾਏ ਜਾਂਦੇ ਆ, ਲੱਕ ਹਿੱਲੇ ਗੜਵਾ ਲੈ ਦੇ। ਹੁਣ ਤਾਂ ਮੈਂ ਗੁਰੂ ਦੀ ਹਜ਼ੂਰੀ 'ਚ ਮੈਨੂੰ ਸ਼ਰਮ ਆ ਰਹੀ ਹੈ।
ਉਹ ਜਿਹੋ ਜਿਹੇ ਗਾਣੇ ਉਸ ਬਾਬੇ ਨੇ ਗਾਏ, ਗੜਵਾ ਲੈ ਦੇ ਚਾਂਦੀ ਦਾ, ਜਾਂ ਉਹਨੇ ਬਾਬੇ ਨੇ ਕਿਵੇਂ ਉਹ ਗੱਲਾਂ ਕੀਤੀਆਂ ਟੁੜੂ ਟੁੜੂ ਕਰਕੇ, ਜਿਹੜੇ ਉਹਨੇ ਗੱਲਾਂ ਬਾਬੇ ਨੇ ਕੀਤੀਆਂ, ਉਸੇ ਬਾਬੇ ਨੇ ਬੇਨਤੀ ਇਹ ਵੀ ਕੀਤੀ ਸੀ, ਬਚਨ ਇਹ ਵੀ ਕੀਤਾ ਸੀ ਵੀ ਸਿੱਧੀ ਬਾਣੀ ਨਹੀਂ ਤੁਸੀਂ ਪੜ੍ਹ ਸਕਦੇ, ਸਾਧੂਆਂ ਦੇ ਕੋਲੋਂ ਪੜ੍ਹਾਓ। ਤੇ ਅਸੀਂ ਕਹਿੰਦੇ ਵੀ ਸੰਸਾਰ ਤੇ ਆਏ ਕੀ ਲੈਣ ਜੇ, ਆਇਓ ਸੁਣਨ ਪੜ੍ਹਨ ਕੋ ਬਾਣੀ। ਅੱਛਾ, ਜਿਹੜੇ ਕਹਿਣ ਆਇਓ ਸੁਣਨ ਪੜ੍ਹਨ ਕੋ ਬਾਣੀ, ਉਹ ਹੋ ਗਏ ਕੌਮ ਦੇ ਗਦਾਰ, ਉਹ ਹੋ ਗਏ ਅਖੌਤੀ। ਤੇ ਜਿਹੜੇ ਗੁਰੂ ਦੀ ਹਜ਼ੂਰੀ 'ਚ ਕੱਚੇ ਗੀਤ ਗਾਉਣ, ਜਿਹੜੇ ਕਹਿਣ ਵੀ ਤੇਰੇ ਸੇਵਕ ਤੇਰਾ ਕੀਰਤਨ ਕਰਦੇ, ਲੋਕ ਕਹਿੰਦੇ ਬਾਬੇ ਆਪਣਾ ਢਿੱਡ ਭਰਦੇ, ਉਹ ਹੋ ਗਏ ਪੰਥਕ। ਆ ਗੱਲ ਹੈ ਕਰਨ ਵਾਲੀ ਸਟੇਜ ਤੇ? ਗੰਦੇ ਗਾਣੇ ਗੁਰੂ ਦੀ ਹਜ਼ੂਰੀ ਦੇ ਵਿੱਚ, ਗੜਵਾ ਲੈ ਦੇ ਚਾਂਦੀ ਦਾ, ਕੀ ਇਹ ਗੱਲ ਕਰਨ ਵਾਲੀ ਸੀ? ਕਿ ਉਹਨਾਂ ਵਾਰੀ ਆਪਾਂ ਕਦੀ ਸੱਚ ਦਾ ਪ੍ਰਚਾਰ ਕਰਾਂਗੇ? ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ, ਉਹਨਾਂ ਨੇ ਕਿੰਨੇ ਐਸੇ ਬਾਬੇ ਫੜੇ। ਸਭ ਤੋਂ ਪਹਿਲਾਂ ਬਾਬਾ ਫੜਿਆ ਚਰਨ ਘਾਟ ਵਾਲਾ ਬਾਬਾ ਬਲਜਿੰਦਰ ਸਿੰਘ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਰੇਪ ਕੀਤਾ, ਬਲਾਤਕਾਰ ਕੀਤਾ। CCTV video viral ਹੋ ਗਈਆਂ। ਇਹ ਕਦੀ ਸੱਚ ਦਾ ਪ੍ਰਚਾਰ ਆਪਾਂ ਉਹਨਾਂ ਦੇ ਵੀ ਕਰਾਂਗੇ ਸਾਧਾਂ ਤੇ? ਜੱਸੀ ਬਾਬਾ ਨਾਨਕਸਰੀਆਂ ਦਾ ਤਬਲਾ ਵਾਦਕ ਸੀਗਾ, Bhai harmandeep singh ਜੀ ਮਹਿਰੋਂ ਨੇ ਉਹ ਤਬਲਾ ਵਾਦਕ ਫੜਿਆ। ਨਿੱਕੇ ਨਿੱਕੇ ਬੱਚਿਆਂ ਦੇ ਨਾਲ, ਆਪਣੇ ਪੋਤਰੇ ਦੀ ਉਮਰ ਦੇ ਬੱਚਿਆਂ ਦੇ ਨਾਲ ਉਹਨੇ ਬਾਬੇ ਨੇ ਕੁਕਰਮ ਕੀਤੇ। ਕਿੰਨਾ ਮੁੱਦਾ ਭਖਿਆ ਸੀ। ਕਿ ਉਸ ਸਮੇਂ ਵੀ ਆਪਾਂ ਥੋੜ੍ਹਾ ਜਿਹਾ ਸੱਚ ਦਾ ਪ੍ਰਚਾਰ ਕਰਦੇ? ਨਹੀਂ। ਹੁਣ ਆ ਬੀਬੀ ਬੋਲੀ ਆ ਨਾ ਧੁੰਦੇ ਬਾਰੇ, ਬੀਬੀ ਦੀ ਸਟੇਟਮੈਂਟ ਵੀਡੀਓ ਤੁਸੀਂ ਸਾਰਿਆਂ ਵੇਖ ਲਈ ਆ। ਉਹ ਬੀਬੀ ਬੋਲੀ ਆ ਹੁਣ ਧੁੰਦੇ ਪ੍ਰਚਾਰਕ ਬਾਰੇ, ਤੇ ਉਧਰੋਂ ਡੇਰੇਦਾਰਾਂ ਦਾ ਫੋਨ ਆ ਗਿਆ ਹੋਣਾ ਵਾ, ਧੀਏ ਕਮਾਲ ਕਰਤੀ ਉਹ ਆ ਧੀਏ, ਲੱਖ ਰੁਪਈਆ ਤੈਨੂੰ ਪੇਟੀਐਮ ਕਰਤਾ ਹੀ, ਤੇ ਲੱਖ ਰੁਪਈਆ ਜਦੋਂ ਤੂੰ ਸਾਡੇ ਡੇਰੇ ਦੀਵਾਨ ਲਾਉਣ ਆਏਂਗੀ ਨਾ, ਲੱਖ ਰੁਪਈਆ ਤੈਨੂੰ ਉਦੋਂ ਲਿਫਾਫੇ 'ਚ ਪਾ ਕੇ ਮੋਟਾ ਲਿਫਾਫਾ ਦੇਵਾਂਗੇ। ਸਹਿਮਤ ਹੋ? ਡੇਰੇਦਾਰ ਤੇ ਖੁਸ਼ ਹੋ ਗਏ ਹੋਣੇ ਆ। ਤੇ ਫਿਰ ਬੀਬੀ ਨੇ ਕੋਈ ਵੀ ਗੱਲ ਬਾਣੀ ਦੇ ਵਿੱਚੋਂ ਨਹੀਂ ਕੀਤੀ। ਅੱਛਾ, ਧੁੰਦੇ ਨੇ ਗੱਲ ਕੀਤੀ ਬਾਣੀ ਦੇ ਵਿੱਚੋਂ, ਉਹਨੇ ਗੱਲ ਬਾਣੀ ਦੇ ਵਿੱਚੋਂ ਕੀਤੀ ਵੀ ਆਠ ਪਹਿਰ ਅਰਾਧੀਏ, ਇਹ ਬਾਣੀ ਦੇ ਵਿੱਚੋਂ ਗੱਲ ਆ। ਉਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਬਾਣੀ ਦੇ ਵਿੱਚੋਂ ਗੱਲ ਕੀਤੀ। ਉਸ ਭੈਣ ਦੇ ਜੋ ਮੂੰਹ ਅਗਾੜੀ ਆਇਆ ਉਹ ਬੋਲਤਾ। ਵੇਖੋ, ਮੇਰੀ ਬੇਨਤੀ ਆ ਵੀ ਥੋੜ੍ਹਾ ਜਿਹਾ ਸੱਚ ਦਾ ਪ੍ਰਚਾਰ ਆਪਾਂ ਉਹਨਾਂ ਅਗਾੜੀ ਵੀ ਕਰੀਏ ਜਿਹੜੇ ਗੁਰੂ ਦੀ ਹਜ਼ੂਰੀ ਦੇ ਵਿੱਚ ਆਪ ਗੱਦੀਆਂ ਬਰਾਬਰ ਲਾ ਕੇ ਬਹਿੰਦੇ ਆ। ਆ ਨਾਮਧਾਰੀ ਮੰਡਲੀ ਆ ਨਾ, ਭੀੜੀ ਪਜਾਮੀ ਮਹਿਕਮਾ ਆਪਾਂ ਕਹਿੰਦੇ ਆ, ਮੈਂ ਤੇ ਭੀੜੀ ਪਜਾਮੀ ਮਹਿਕਮਾ ਕਹਿੰਦਾ ਵਾਂ। ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਆਪਣੀ ਗੱਦੀ ਲਾ ਕੇ ਬਹਿੰਦੇ ਆ ਤੇ ਕਹਿੰਦੇ ਕੀ ਆ? ਆਂਹਦੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ, ਸਾਡਾ ਗੁਰੂ ਸਾਡਾ ਬਾਬਾ ਵਾ। ਕਦੀ ਸੱਚ ਦਾ ਪ੍ਰਚਾਰ ਉਹਨਾਂ ਦੇ ਵੀ ਕਰਾਂਗੇ ਥੋੜ੍ਹਾ ਬਹੁਤਾ ਆਪਾਂ?
ਇਹ ਸੱਚ ਦਾ ਪ੍ਰਚਾਰ ਕਦੀ ਆਪਾਂ ਰਾਧਾ ਸੁਆਮੀ ਬਿਆਸ ਵਾਲਿਆਂ ਦਾ ਵੀ ਕਰਾਂਗੇ, ਜਿਹੜੇ ਮਸਕੀਨ ਜੀ ਜਿਨ੍ਹਾਂ ਬਾਰੇ ਬਚਨ ਕਰਿਆ ਕਰਦੇ ਸੀ ਕਿ ਪੜ੍ਹਦੇ ਗੁਰਬਾਣੀ ਨੇ, ਗੁਰੂ ਆਪ ਬਣੇ ਹੋਏ ਨੇ, ਵਿਆਖਿਆ ਗੁਰਬਾਣੀ ਦੀ ਕਰਦੇ ਨੇ, ਗੁਰੂ ਹੋਣ ਦੀ ਮੋਹਰ ਆਪਣੇ ਆਪ ਉੱਤੇ ਲਈ ਆ। ਉਹ ਆਂਦੇ ਪਾਣੀ ਨਦੀ ਦਾ ਵਾ, ਕਮਾਲ ਦੀ ਗੱਲ, ਆਂਦੇ ਬਿਆਸ ਵਾਲੇ ਡੇਰੇਦਾਰ ਆਂਦੇ ਪਾਣੀ ਸਾਡਾ ਵਾ, ਆਂਦੇ ਏਡੀ ਕਿਰਤ ਘਣਤਾ, ਮਸਕੀਨ ਜੀ ਦਾ ਬਚਨ ਆ। ਤਾਂ ਮੈਂ ਬੇਨਤੀ ਕਰਾਂ ਵੀ ਆਪਾਂ ਕਦੀ ਇਹਨਾਂ ਬਿਆਸ ਵਾਲਿਆਂ ਬਾਰੇ ਵੀ ਥੋੜ੍ਹਾ ਜਿਹਾ ਸੱਚ ਦਾ ਪ੍ਰਚਾਰ ਕਰਾਂਗੇ, ਆ ਨੀਲਧਾਰੀਆਂ ਬਾਰੇ ਵੀ ਸੱਚ ਦਾ ਪ੍ਰਚਾਰ ਕਰਾਂਗੇ। ਉਹ ਪ੍ਰੇਮਾਨੰਦ ਦੇ ਕੋਲ ਬਾਬਾ ਚਲੋ ਆਪਣੇ ਧਰਮ ਦੀ ਗੱਲ ਕਰਦੇ ਆ, ਮੁਬਾਰਕ, ਪਰ ਸਾਡੇ ਸਿੱਖ ਜਾ ਕੇ ਜਦੋਂ ਉਹਨਾਂ ਦੇ ਪੈਰਾਂ ਦੇ ਵਿੱਚ ਬੈਠ ਕੇ ਤੇ ਮਹਿੰਗੇ ਤੋਹਫੇ ਭੇਟ ਕਰਦੇ ਪਏ ਸੀ, ਕਿ ਉਹਨਾਂ ਬਾਰੇ ਵੀ ਆਪਾਂ ਕਦੀ ਸੱਚ ਦਾ ਪ੍ਰਚਾਰ ਕਰਾਂਗੇ? ਮੇਰਾ ਸਵਾਲ ਆ ਇੱਕ। ਫਿਰ ਗੱਲ ਕਿਵੇਂ ਦੀ ਕੀਤੀ ਗਈ ਵਿੱਚ? ਮੇਰੀ ਗੱਲ ਮੈਂ ਪਹਿਲਾਂ ਬੇਨਤੀ ਕਰਦੀ ਸੀ, ਸੁਣਿਓ ਧਿਆਨ ਨਾਲ। ਧੁੰਦੇ ਨੇ ਗੱਲ ਕੀਤੀ ਵੀ ਜੇ ਬਾਬਾ ਦੀਪ ਸਿੰਘ ਸੱਚੀ ਆ ਜਾਣ, ਉਹ ਆਖਣਗੇ ਵੀ ਮੈਨੂੰ ਤੁਸੀਂ ਗੁਰੂ ਰਾਮਦਾਸ ਤੋਂ ਵੱਡਾ ਬਣਾ ਕੇ ਪੇਸ਼ ਕਰਤਾ। ਉਸ ਭੈਣ ਨੇ ਗੱਲ ਕਿਵੇਂ ਦੀ ਕੀਤੀ? ਉਹ ਆਂਦੀ ਆਉਣ ਬਾਬਾ ਦੀਪ ਸਿੰਘ, ਆਂਦੀ ਜਦੋਂ ਬਾਬਾ ਦੀਪ ਸਿੰਘ ਆਏ ਤੁਹਾਡੇ ਵੱਲ ਭੇਜਾਂਗੇ। ਤਾਂ ਮੈਂ ਤੇ ਉਸ ਭੈਣ ਨੂੰ ਫਿਰ ਬੇਨਤੀ ਕਰਦਾ ਵਾਂ ਵੀ ਜਦੋਂ ਬਾਬਾ ਦੀਪ ਸਿੰਘ ਸਾਡੇ ਵੱਲ ਆ ਕੇ ਐ ਖੰਡਾ ਵਟੂਗਾ ਨਾ, ਦੋ ਧਾਰੀ ਖੰਡਾ ਜਦੋਂ ਐ ਸਾਡੇ ਵੱਲ ਆ ਕੇ ਵਟੂਗਾ, ਅਸੀਂ ਬਾਬੇ ਦੀਪ ਸਿੰਘ ਨੂੰ ਕਹਾਂਗੇ ਬਾਬਾ ਜੀ ਹੱਥ ਜੋੜ ਕੇ ਇੱਕ ਸਾਡੀ ਬੇਨਤੀ ਸੁਣ ਲਓ, ਇਹ ਚੱਲੇ ਕਿੰਨਾਂ ਤੋਂ ਆ? ਤੇ ਬਾਬਾ ਦੀਪ ਸਿੰਘ ਕਹਿਣਗੇ ਮੇਰੇ ਤੋਂ। ਅਸੀਂ ਕਹਾਂਗੇ ਜੇ ਚੱਲੇ ਤੁਹਾਡੇ ਤੋਂ ਆ ਤੇ ਤੁਸੀਂ ਤਾਂ ਦਰਬਾਰ ਸਾਹਿਬ ਦੇ ਸਰੋਵਰਾਂ ਬਦਲੇ, ਤੁਸੀਂ ਤਾਂ ਦਰਬਾਰ ਸਾਹਿਬ ਦੀ ਹੋਂਦ ਬਦਲੇ ਆਪਣਾ ਤੁਹਾਡਾ ਸਿਰ ਕੱਟਿਆ ਗਿਆ ਤੇ ਤੁਸੀਂ ਹੱਥ ਤੇ ਸਿਰ ਆਪਣਾ ਰੱਖ ਕੇ ਲੜੇ। ਅੱਜ ਹੀ ਉਹਨਾਂ ਸਰੋਵਰਾਂ ਨੂੰ ਛੱਡ ਕੇ ਕਿੱਥੇ ਤੀਰਥ ਇਸ਼ਨਾਨ ਕਰਦੇ ਫਿਰਦੇ ਆ। ਆਉਣ ਬਾਬਾ ਦੀਪ ਸਿੰਘ, ਅਸੀਂ ਵੀ ਬਾਬੇ ਦੀਪ ਸਿੰਘ ਨੂੰ ਕਵਾਂਗੇ ਇਹਨਾਂ ਨੂੰ ਪਹਿਲਾਂ ਸਵਾਲ ਕਰੋ, ਸਾਡੇ ਵੱਲ ਫੇਰ ਆਇਓ। ਵੇਖੋ ਬਾਬਾ ਦੀਪ ਸਿੰਘ ਸਾਡੇ ਵੀ ਆ, ਸ਼ਹੀਦ ਸਿੰਘ ਸਾਰਿਆਂ ਦੇ ਹੁੰਦੇ ਆ, ਕੋਈ ਇੱਕ ਸੰਸਥਾ ਦੇ ਨਹੀਂ ਹੁੰਦੇ, ਕੋਈ ਇੱਕ ਧੜੇ ਦੇ ਨਹੀਂ ਹੁੰਦੇ। ਈਵਨ ਮੈਂ ਬੜੀ
ਹਾਂਜੀ ਜ਼ਕਰੀਆ, ਇਹ ਆਪਾਂ ਜਿਹੜੀ ਵੀਡੀਓ ਦੇਖ ਰਹੇ ਸੀ, ਸਾਡਾ ਬਣਦਾ ਤੇ ਨਹੀਂ ਕੋਈ ਇਹਦੇ ਤੇ ਕਮੈਂਟ ਕਰਨਾ, ਕਿਉਂਕਿ ਇਹ ਸਿੱਖਇਜ਼ਮ ਦਾ ਆਪਸੀ ਮਸਲਾ ਹੈ ਤੇ ਆਪਸੀ ਟਕਰਾਅ ਹੈ ਤੇ ਇਹਦੇ ਵਿੱਚ ਬਣਦਾ ਤੇ ਨਹੀਂ, ਲੇਕਿਨ ਫਿਰ ਵੀ ਅਸੀਂ ਕਿਉਂਕਿ ਉਹ ਵੀਡੀਓ ਦੇਖੀ ਹੈ ਤੇ ਹਾਂਜੀ, ਚੁਪਹਿਰੇ ਵਾਲੀ।
ਚੁਪਹਿਰੇ ਵਾਲੀ।
ਤੇ
ਵਾਕਈ ਉਹਨਾਂ ਨੇ ਉਸ ਦੇ ਵਿੱਚ ਕੋਈ ਐਸੀ
ਕੋਈ ਐਸੀ ਗੱਲ ਨਹੀਂ ਕੀਤੀ। ਉਹਨਾਂ ਨੇ ਬਾਣੀ ਦੇ ਹਿਸਾਬ ਨਾਲ ਜੋ ਉਹਨਾਂ ਨੇ ਬਾਣੀ ਪੜ੍ਹੀ ਹੈ ਤੇ ਫਿਰ ਉਹਦੇ ਨਾਲ ਉਹਦੀ ਵਿਆਖਿਆ ਕਰਕੇ ਕੀਤੀ ਹੈ।
ਉਹ ਚੈਨਲ ਦੀ ਵੀਡੀਓ, ਉਹ ਵੀਡੀਓ ਸਾਡੇ ਚੈਨਲ ਤੇ, ਇਸ ਚੈਨਲ ਤੇ ਪਈ ਹੋਈ ਹੈ।
ਹਾਂਜੀ, ਤੇ ਉਹ ਚੁਪਹਿਰੇ ਦਾ ਮਤਲਬ ਇਹ ਹੁੰਦਾ ਕਿ ਵੀ ਚਾਰ ਪਹਿਰਿਆਂ ਦੇ ਵਿੱਚ ਬਾਣੀ ਪੜ੍ਹਨਾ ਜਾਂ ਚਾਰ ਪਹਿਰਿਆਂ 'ਚ ਇਬਾਦਤ ਕਰਨਾ।
ਹਾਂ, ਬੰਦਗੀ
ਤੇ ਉਹ ਕਹਿੰਦੇ, ਉਹਨਾਂ ਨੇ ਵੀਡੀਓ ਦੇ ਵਿੱਚ ਇਹ ਕਿਹਾ ਸੀ ਕਿ ਚਾਰ ਪਹਿਰੇ ਕਿਉਂ, ਅੱਠ ਪਹਿਰੇ, ਹਰ ਵਕਤ ਉੱਠਦਿਆਂ ਬੈਠਦਿਆਂ ਕਿਉਂ ਨਹੀਂ ਬਾਣੀ ਪੜ੍ਹ ਸਕਦੇ? ਫਿਰ ਉਹਨਾਂ ਨੇ ਕਿਹਾ ਕਿ ਜ਼ਰੂਰਤ ਵਾਸਤੇ ਹੀ ਕਿਉਂ?
ਸਹੀ ਗੱਲ ਹੈ।
ਕਿਉਂਕਿ ਜਦੋਂ ਤੁਸੀਂ ਰੱਬ ਨਾਲ ਜੁੜਨਾ, ਫਿਰ ਤੁਹਾਡੀਆਂ ਜ਼ਰੂਰਤਾਂ ਇੱਕ ਪਾਸੇ ਹੋਣੀਆਂ ਚਾਹੀਦੀਆਂ।
ਫਿਰ ਟਾਈਮ ਦੀ ਕੋਈ ਕਦਰੋ ਕੀਮਤ ਨਹੀਂ,
ਫਿਰ ਉਹਨਾਂ ਨੇ ਇਹ ਵੀ, ਹਾਂਜੀ, ਇਹ ਵੀ ਉਹਨਾਂ ਨੇ ਕਿਹਾ ਕਿ ਜਦੋਂ ਤੁਸੀਂ ਉਹ ਕਰੋਗੇ, ਮਤਲਬ ਕਿ ਕੋਈ ਸ਼ੈ ਮੰਗੋਗੇ ਤੇ ਫਿਰ ਉਹ ਤੁਹਾਡੀ ਖਾਹਿਸ਼ ਪੂਰੀ ਨਹੀਂ ਹੋਏਗੀ ਤੇ ਫਿਰ ਤੁਸੀਂ ਬਾਬਾ ਦੀਪ ਸਿੰਘ ਤੇ ਸ਼ੱਕ ਕਰੋਗੇ।
ਸਹੀ ਗੱਲ।
ਫਿਰ ਤੁਹਾਡਾ ਉਹਨਾਂ ਤੇ ਉਹ ਇਤਮਾਦ ਘਟੇਗਾ, ਹਾਂਜੀ, ਭਰੋਸਾ ਖਤਮ ਹੋਏਗਾ।
ਇਤਮਾਦ ਘਟੇਗਾ, ਤੁਹਾਡਾ ਭਰੋਸਾ ਘਟੇਗਾ।
ਤੇ ਇਹ ਚੀਜ਼ ਉਹਨਾਂ ਨੇ ਵੀਡੀਓ ਦੇ ਵਿੱਚ ਜਿਹੜੀਆਂ ਮੋਟੀਆਂ-ਮੋਟੀਆਂ ਗੱਲਾਂ ਨੇ ਅਸੀਂ ਇਹ ਕੀਤੀਆਂ ਕਿ ਉਹ ਉਹਨਾਂ ਨੇ ਐਸੀ ਵੈਸੇ ਕੋਈ ਗੱਲ ਨਹੀਂ ਸੀ ਕੀਤੀ ਕਿ ਜਿਹੜੀ ਮਤਲਬ ਕਿ ਸਿੱਖੀਜ਼ਮ ਦੇ ਖਿਲਾਫ ਹੋਵੇ। ਦੂਸਰਾ ਜ਼ਕਰੀਆ, ਤੁਸੀਂ ਜਾਣਦੇ ਹੋ ਕਿ ਆਪਾਂ ਜਿਹੜੇ ਮਿਸ਼ਨਰੀ ਕਾਲਜ ਦੇ ਉਹ ਪ੍ਰਚਾਰਕ ਨੇ, ਅਸੀਂ ਜ਼ਿਆਦਾਤਰ ਉਹਨਾਂ ਦੀਆਂ ਵੀਡੀਓਜ਼ ਵਗੈਰਾ ਵੀ ਦੇਖਨੇ ਆ। ਮਸਲਨ ਸਰਬਜੀਤ ਸਿੰਘ ਧੁੰਦਾ ਜੀ ਹੋ ਗਏ ਜਾਂ ਬਾਈ ਰਣਜੀਤ ਸਿੰਘ ਢੱਟ, ਮਤਲਬ ਕਿ ਉਹ ਜਿਹੜੇ ਜਦੀਦ ਕਿਸਮ ਦੇ ਪ੍ਰਚਾਰਕ ਨੇ, ਜਿਹੜਾ ਅੱਜ ਕੱਲ੍ਹ ਦੇ ਦੌਰ ਦੇ ਹਿਸਾਬ ਨਾਲ ਲੋਕਾਂ ਨੂੰ ਪ੍ਰਚਾਰ ਕਰਦੇ ਨੇ ਤੇ ਗੱਲਾਂ ਬਾਤਾਂ ਦੱਸਦੇ ਨੇ।
ਇਹਨਾਂ ਨੇ ਵੀ, ਇਹਨਾਂ ਦਾ ਨਾਮ ਕੀ ਹੈ?
Harmandeep.
Harmandeep Singh.
ਹਾਂਜੀ।
ਕਿਉਂਕਿ ਇਹਨਾਂ ਨੇ ਵੀ ਬੜੀਆਂ ਵਧੀਆ ਗੱਲਾਂ ਇਹ ਨਵੇਂ ਨੇ, ਯੰਗ ਨੇ, ਲੇਕਿਨ ਇਹਨਾਂ ਦੀ ਗੱਲ ਬੜੀ ਪਿਆਰੀ, ਬੜੀ ਵਧੀਆ ਗੱਲ ਸੀ ਤੇ ਬੜੀ ਮਤਲਬ ਇਹਨਾਂ ਨੇ ਇਸ ਤਰੀਕੇ ਨਾਲ ਇਹਨਾਂ ਨੇ ਉਹ ਨਹੀਂ ਕੀਤਾ ਕਿ ਇੱਕ ਦੂਸਰੇ ਖਿਲਾਫ ਨਹੀਂ ਗੱਲ
ਹਾਂਜੀ, ਇਹਨਾਂ ਨੇ ਵਧੀਆ ਗੱਲਾਂ। ਖਿਲਾਫ ਨਹੀਂ ਗੱਲ ਕੀਤੀ, ਇਹਨਾਂ ਨੇ ਇਤਿਹਾਦ ਦੀ ਗੱਲ ਕੀਤੀ। ਇਹਨਾਂ ਨੇ ਕਿਹਾ ਆਪਸੀ ਟਕਰਾਓ ਨੂੰ ਖਤਮ ਕਰਨਾ ਚਾਹੀਦਾ।
ਮੁਤਹਿਦ ਹੋ ਜਾਓ, ਇਕੱਠੇ ਹੋ ਜਾਓ, ਯੂਨਾਈਟਿਡ ਹੋ ਜਾਓ।
ਯੂਨਾਈਟਿਡ ਹੋ ਜਾਓ, ਤੁਸੀਂ ਵੀ ਪ੍ਰਚਾਰਕ ਜੇ, ਇਹ ਮਤਭੇਦ ਹੋ ਸਕਦਾ ਹੈ, ਵਿਚਾਰਕ ਮਤਭੇਦ।
ਮੈਂ ਤੁਹਾਨੂੰ ਦੱਸਣਾ ਨਾ ਕਿ ਹੁਣ ਜਿਵੇਂ ਧੁੰਦਾ ਨੂੰ ਦੇਖਣ ਵਾਲੇ ਜਾਂ ਉਹ ਬੀਬੀ ਜੀ ਨੂੰ ਦੇਖਣ ਵਾਲੇ ਜਾਂ ਇਹਨਾਂ ਨੂੰ ਦੇਖਣ ਵਾਲੇ, ਇਹਨਾਂ ਦੀ ਇੱਕ ਫੈਨ ਫਾਲੋਇੰਗ ਹੈ। ਤੇ ਜਦੋਂ ਉਹਨਾਂ 'ਚ ਤੁਸੀਂ ਟਕਰਾਓ ਕਰਵਾ ਦੋਗੇ ਤੇ ਫਿਰ ਉਹ ਉਹਨਾਂ ਨੂੰ ਮਾੜਾ ਕਹਿਣਗੇ, ਉਹ ਉਹਨਾਂ ਨੂੰ ਮਾੜਾ ਕਹਿਣਗੇ, ਇਹ ਯੂਨਾਈਟ ਤੇ ਨਾ ਹੋਇਆ, ਇਹ ਤੇ ਮਤਲਬ
ਉਹ ਫਿਰ ਐਂਡ ਤੇ ਇਹ ਹੋਏਗਾ ਨਾ ਕਿ ਜਿਸ ਤਰ੍ਹਾਂ ਫਿਰਕਾ ਵਾਰੀ 'ਚ ਜ਼ਿਕਰ ਹੁੰਦਾ ਕਿ ਫਿਰ ਉਹ ਆ ਜਾ ਕੇ ਉਹ ਆਪਣੇ ਮਜ਼ਹਬ ਨੂੰ ਹੀ ਬੁਰਾ ਜਿਹਾ ਕਹਿਣ ਲੱਗ ਪੈਂਦੇ ਡੀਗ੍ਰੇਡ ਕਰਦੇ ਨਾ।
ਡੀਗ੍ਰੇਡ ਕਰ ਦੇਣ।
ਉਹ ਕਹਿੰਦੇ ਨੇ ਫਿਰ ਅਸੀਂ ਠੀਕ ਆ ਜਾਂ ਸਾਡਾ ਜਿਹੜੇ ਬਾਬੇ ਨੂੰ ਅਸੀਂ ਮੰਨਦੇ ਆ, ਉਹ ਬਾਬਾ ਠੀਕ ਤੇ ਬਾਕੀ ਚੀਜ਼ਾਂ ਸਾਈਡ।
ਏ, ਉਹ ਬਾਬਾ ਹੀ ਠੀਕ ਉਹਦੀਆਂ ਕਰਾਮਤਾਂ ਮੰਨੀ ਜਾਣਗੇ ਤੇ ਦੂਸਰੇ ਦੀਆਂ ਕਰਾਮਤਾਂ ਕਹਿਣਗੇ ਕਿ ਸਾਰਾ ਪਖੰਡ ਹੈ।
ਨਾਲੇ ਇਹ ਥੋੜ੍ਹਾ ਜਿਹਾ ਫਿਰ ਜੱਗ ਹਸਾਈ ਦਾ ਵੀ ਮਸਲਾ ਬਣਦਾ ਵੀ ਲੋਕ ਵੀ ਹੱਸਦੇ ਨੇ ਕਿ ਦੇਖੋ ਨਾ ਕਿ ਇੱਕ ਮਜ਼ਹਬ ਦੇ ਪ੍ਰਚਾਰਕ ਨੇ, ਉਹਨਾਂ ਦੀ ਆਪਸ 'ਚ ਹੀ ਨਹੀਂ ਬਣਦੀ, ਉਹ ਆਪਸ 'ਚ ਹੀ ਇੱਕ ਦੂਸਰੇ ਨੂੰ ਗੱਲਾਂ ਕਰਦੇ ਨੇ। ਮੁਸਲਮਾਨਾਂ ਦੇ ਤੇ ਚਲੋ ਜ਼ਕਰੀਆ ਇਹ ਵੇ ਨਾ ਕਿ ਫਿਰਕੇ ਨੇ, ਆਪਣੇ ਤੇ ਬਹੁਤ ਜ਼ਿਆਦਾ ਫਿਰਕੇ ਨੇ।
ਇਹਨਾਂ ਦੇ ਬਾਬੇ ਨੇ।
ਹਾਂਜੀ, ਤੇ ਇਹਨਾਂ ਦੇ ਉਹ ਬਾਬੇ ਕਹਿ ਲਓ ਜਾਂ ਸੰਪਰਦਾਵਾਂ ਕਹਿ ਲਓ ਜਾਂ ਇਹ ਚੀਜ਼ ਇਸ ਤਰ੍ਹਾਂ ਦਾ ਕਰਕੇ ਸਿਸਟਮ ਹੈ ਕਿ ਮਤਲਬ ਕਿ ਚੰਦ ਇਲਾਕਿਆਂ ਦੇ ਵਿੱਚ ਗੁਰਦੁਆਰੇ ਨੇ, ਉਹਨਾਂ ਨੇ ਆਪਣੇ ਆਪਣੇ ਬਣਾਏ ਹੋਏ ਨੇ ਤੇ ਉਹ ਇਹ ਮਤਲਬ ਕਿ ਇਹ ਸਿਸਟਮ ਹੈ ਮੇਰੇ ਖਿਆਲ 'ਚ, ਬਾਕੀ ਦੋਸਤ ਸਾਨੂੰ ਕਲੀਅਰ ਕਰਨਗੇ। ਲੇਕਿਨ ਸਾਡੇ ਤੇ ਫਿਰਕੇ ਨੇ ਤੇ ਉਹ ਫਿਰਕੇ 'ਚ ਆਪਸ ਵਿੱਚ ਟਕਰਾਓ ਹੋ ਜਾਂਦਾ ਤੇ ਅਸੀਂ ਇਹ ਚੀਜ਼ ਮੰਨਦੇ ਹਾਂ ਕਿ ਜਿਹੜਾ ਵਿਚਾਰਕ ਮਤਭੇਦ ਹੈ ਉਹਦੀ ਇਜਾਜ਼ਤ ਹੈ ਕਿ ਵੀ ਉਹ ਹੋ ਸਕਦਾ ਹੈ, ਕਿਉਂਕਿ ਮੇਰਾ ਸੋਚਣ ਦਾ ਨਜ਼ਰੀਆ ਹੋਰ ਹੈ, ਜ਼ਕਰੀਆ ਦਾ ਹੋਰ ਹੈ।
ਲੇਕਿਨ ਧਰਮ ਵਾਸਤੇ ਸੋਚ ਇੱਕ ਹੋਣੀ ਚਾਹੀਦੀ।
ਹਾਂਜੀ, ਸੋਚ ਇੱਕ ਹੋਣੀ ਚਾਹੀਦੀ, ਅਸਲ ਬੁਨਿਆਦ ਇੱਕ ਹੋਣੀ ਚਾਹੀਦੀ ਹੈ ਕਿ ਰੱਬ ਨੂੰ ਕਿਵੇਂ ਪਾਣਾ ਹੈ, ਰੱਬ ਦੀ ਇਬਾਦਤ ਕੀ ਹੈ ਜਾਂ ਸਾਡਾ ਮਜ਼ਹਬ ਕੀ ਹੈ। ਤੇ ਉਮੀਦ ਹੈ ਕਿ ਦੋਸਤਾਂ ਨੂੰ ਵੀਡੀਓ ਪਸੰਦ ਆਈ ਹੋਏਗੀ।
ਮੈਨੂੰ ਤੇ ਆਈ ਆ, ਬਹੁਤ ਪਿਆਰੀ ਆਈ।
ਪਿਆਰੀ ਵੀਡੀਓ ਲੱਗੀ, کیونکہ بھائی جی نوں میں پہلی واری دیکھیا، ہاں جی۔ پہلی واری سنیا، بالکل ہی ینگ نیں۔
ہاں جی، تے دوسرا اگر کوئی غلطی کوتاہی ہوئے تے اوہدے واسطے معذرت اے، کیونکہ ساڈا کوئی نیت نہیں ہوندی کہ بئی اسیں کسے چیز نوں ماڑا کہیے یا کسے چیز دے بارے غلط گل کریے، ساڈی ایسی کوئی نیت نہیں ہوندی۔ ہاں، فیر وی کوئی الفاظ دا ہیر پھیر ہو سکدا اے، لینگویج ڈفرنس ہو سکدا اے، ایہدی وجہ توں اگر کوئی گل بات ہوئی تے اوہدے واسطے معذرت۔ ملنے آں اک نویں ویڈیو نال، سانوں دیو اجازت۔
اللہ نگہبان۔